ਫਰੀਦਾ ਸ਼ੱਕਰ ਖੰਡ ਨਿਵਾਤ ਗੁੜ, ਫਰੀਦਾ ਸ਼ੱਕਰ ਖੰਡ ਨਿਵਾਤ ਗੁੜ, ਮਾਖਿਓ ਮਾਝਾ ਦੁੱਧ। ਪੜੋ।
ਫਰੀਦਾ ਸ਼ੱਕਰ ਖੰਡ ਨਿਵਾਤ ਗੁੜ, ਮਾਖਿਓ ਮਾਝਾ ਦੁੱਧ। ਸਭੇ ਵਸਤੂ ਮਿੱਠੀਆਂ, ਸਭੇ ਵਸਤੂ ਮਿੱਠੀਆਂ, ਰੱਬ ਨਾ ਪੂਜਨ ਤੁਧ।
ਸਭੇ ਵਸਤੂ ਮਿੱਠੀਆਂ, ਰੱਬ ਨਾ ਪੁੱਜਣ ਤੁਧ।
ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ। ਮੈਂ ਸਦਕੇ ਜਾਵਾਂ ਉਹਨਾਂ ਤੋਂ, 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 ਮੈਂ ਸਦਕੇ ਜਾਵਾਂ, ਸਦਕੇ ਜਾਵਾਂ, ਮੈਂ ਸਦਕੇ ਜਾਵਾਂ ਉਹਨਾਂ ਤੋਂ, ਮੈਂ ਸਦਕੇ ਜਾਵਾਂ ਉਹਨਾਂ ਤੋਂ, ਮੈਂ ਸਦਕੇ ਜਾਵਾਂ ਉਹਨਾਂ ਤੋਂ, ਜਿਨ੍ਹਾਂ ਲਾਈਆਂ ਤੋੜ ਨਿਭਾਈਆਂ, ਗੁਰਾਂ ਨਾਲ ਲਾਈਆਂ ਤੋੜ ਨਿਭਾਈਆਂ, ਮੈਂ ਸਦਕੇ ਜਾਵਾਂ ਉਹਨਾਂ ਤੋਂ, ਸਦਕੇ ਜਾਵਾਂ ਉਹਨਾਂ ਤੋਂ, ਲਾਈਆਂ ਤੋੜ ਨਿਭਾਈਆਂ, ਸਦਕੇ ਜਾਵਾਂ ਉਹਨਾਂ ਤੋਂ, ਸਦਕੇ ਜਾਵਾਂ। ਪੜੋ ਜੀ, ਗੁਰਾਂ ਨਾਲ ਲਾਈਆਂ ਤੋੜ, ਗੁਰਾਂ ਨਾਲ ਲਾਈਆਂ ਤੋੜ ਨਿਭਾਈਆਂ, ਸਤਿਗੁਰ ਨਾਲ ਲਾਈਆਂ ਤੋੜ ਨਿਭਾਈਆਂ, ਸਦਕੇ ਜਾਵਾਂ, ਸਦਕੇ ਜਾਵਾਂ ਉਹਨਾਂ ਤੋਂ, ਲਾਈਆਂ ਤੋੜ ਨਿਭਾਈਆਂ, ਸਦਕੇ ਜਾਵਾਂ ਉਹਨਾਂ ਤੋਂ, ਸਦਕੇ ਜਾਵਾਂ ਉਹਨਾਂ ਤੋਂ, ਲਾਈਆਂ ਤੋੜ ਨਿਭਾਈਆਂ। ਬੋਲਣਾ ਗੱਜ ਕੇ। ਗੁਰਾਂ ਨਾਲ ਲਾਈਆਂ ਤੋੜ ਨਿਭਾਈਆਂ, ਲਾਈਆਂ ਤੋੜ ਨਿਭਾਈਆਂ, ਸਦਕੇ ਜਾਵਾਂ, ਸਦਕੇ ਜਾਵਾਂ ਉਹਨਾਂ ਤੋਂ, ਤੋੜ ਨਿਭਾਈਆਂ, ਸਦਕੇ ਜਾਵਾਂ ਉਹਨਾਂ ਤੋਂ, ਸਦਕੇ ਜਾਵਾਂ ਉਹਨਾਂ ਤੋਂ, ਤੋੜ ਨਿਭਾਈਆਂ, ਸਦਕੇ ਜਾਵਾਂ ਮੈਂ ਸਦਕੇ ਜਾਵਾਂ। ਸਤਿਗੁਰ ਨਾਲ ਲਾਈਆਂ ਤੋੜ ਨਿਭਾਈਆਂ, ਲਾਈਆਂ ਤੋੜ ਨਿਭਾਈਆਂ, ਮੈਂ ਵਾਰੇ ਜਾਵਾਂ, ਵਾਰੇ ਜਾਵਾਂ ਉਹਨਾਂ ਤੋਂ। ਮੈਂ ਵਾਰੇ ਜਾਵਾਂ, ਸਦਕੇ ਜਾਵਾਂ। ਪੜ੍ਹੋ ਇੱਕ ਵਾਰ। ਜਿਨ੍ਹਾਂ ਲਾਈਆਂ ਤੋੜ ਮੈਂ ਵਾਰੇ, ਮੈਂ ਵਾਰੇ। ਫਿਰ ਜਿਨ੍ਹਾਂ ਨੇ ਲਾਈਆਂ ਮੈਂ ਵਾਰੇ ਜਾਵਾਂ, ਮੈਂ ਵਾਰੇ। ਇੱਕੇ ਵਾਰੀ ਕਹਿਣ ਤੇ ਗੱਜ ਕੇ ਆਖਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਬੜੇ ਪਿਆਰ ਨਾਲ ਆਪਾਂ ਸਾਰੇ ਸਤਿਗੁਰੂ ਜੀ ਦੇ ਦਰਬਾਰ ਵਿੱਚ ਜੁੜ ਬੈਠੇ ਹਾਂ। ਬਾਬਾ ਮਨਮੋਹਨ ਸਿੰਘ ਜੀ ਬਾਰਨ ਵਾਲਿਆਂ ਨੇ ਉਦਮ ਉਪਰਾਲਾ ਕੀਤਾ ਹੈ। ਜਿਵੇਂ ਮੈਂ ਕਿਹਾ ਹੈ ਕਿ ਪਹਿਲਾਂ ਵੀ ਸੰਘਰਸ਼ੀ ਜੀਵਨ ਇਹਨਾਂ ਦਾ ਰਿਹਾ ਹੈ। ਸ਼ੁਰੂ ਤੋਂ ਗੁਰੂ ਘਰ ਦੀ ਸੇਵਾਵਾਂ ਵਿੱਚ, ਗੁਰੂ ਘਰਾਂ ਦੀਆਂ ਸੇਵਾਵਾਂ ਵਿੱਚ ਲੱਗੇ ਹੋਏ ਹਨ। ਸੰਗਤ ਕੀਤੀ ਹੈ ਗੁਰਮੁਖਾਂ ਮਹਾਂਪੁਰਖਾਂ ਦੀ। ਅੱਗੇ ਫਿਰ ਸੰਘਰਸ਼ ਵਿੱਚ ਵੀ ਯੋਗਦਾਨ ਹੋ ਗਿਆ। ਉਸ ਤੋਂ ਅੱਗੇ ਫਿਰ ਅਕੈਡਮੀ ਖੋਲ੍ਹ ਕੇ ਬੱਚਿਆਂ ਤੇ ਪਰਉਪਕਾਰ ਕੀਤਾ, ਬੜੇ ਬੱਚਿਆਂ ਨੂੰ ਪੜ੍ਹਾ ਰਹੇ ਹਨ। ਗੁਰਮਤਿ ਦੀ ਵਿੱਦਿਆ, ਸੰਗੀਤ ਵਿੱਦਿਆ, ਗੁਰਬਾਣੀ ਸੰਥਿਆ, ਬੜੀ ਵੱਡੀ ਸੇਵਾ ਹੈ। ਸੋ ਨਾਲ ਨਾਲ ਫਿਰ ਗਾਹੇ ਬਗਾਹੇ ਕੋਈ ਨਾ ਕੋਈ ਇਸ ਤਰ੍ਹਾਂ ਦਾ ਪ੍ਰੋਗਰਾਮ ਹੀ ਉਲੀਕਦੇ ਰਹਿੰਦੇ ਹਨ। ਗਰੀਬ ਬੱਚੀਆਂ ਦੇ ਵਿਆਹ ਵਗੈਰਾ, ਸ਼ਾਦੀਆਂ, ਗੁਰੂ ਜੀ ਕੇ ਲੰਗਰ, ਜਗ੍ਹਾ ਜਗ੍ਹਾ ਤੇ ਲੰਗਰਾਂ ਦੀ ਸੇਵਾ ਵੀ ਕਰ ਲੈਂਦੇ ਨੇ ਨਾਲ ਨਾਲ। ਤੇ ਕਦੀ ਕਦੀ ਜਿਵੇਂ ਆਹ ਸਮਾਗਮ ਇਸ ਤਰ੍ਹਾਂ ਨਾਲ ਕਰਦੇ ਨੇ, ਸ਼ਤਾਬਦੀਆਂ ਦਾ ਹੋ ਗਿਆ, ਸਾਰੇ ਪਾਸੇ ਆਪਣਾ ਯੋਗਦਾਨ ਬਣਦਾ ਆਪਣੀ ਜਥੇਬੰਦੀ ਵੱਲੋਂ ਪਾਉਂਦੇ ਹਨ। ਤੇ ਨਾਲ ਨਾਲ ਗੁਰੂ ਸਾਹਿਬ ਜੀ ਦੀ ਹੀ ਕਿਰਪਾ ਨਾਲ ਖੁਦ ਵੀ ਕਥਾ ਕੀਰਤਨ ਕਰਕੇ ਸੰਗਤਾਂ ਨੂੰ ਗੁਰਬਾਣੀ ਨਾਲ, ਅੰਮ੍ਰਿਤ ਸੰਚਾਰ ਨਾਲ ਜੋੜਦੇ ਹਨ, ਬਹੁਤ ਸੰਗਤਾਂ ਨੂੰ ਪ੍ਰੇਰਦੇ ਹਨ। ਸੋ ਆ ਵੀ ਇਹਨਾਂ ਦਾ ਉਦਮ ਹੈ, ਸਾਡੇ ਭਲੇ ਵਾਸਤੇ ਹੀ ਹੈ ਗੁਰਮੁਖੋ। ਬੱਚੇ ਅਮਰੀਕਾ ਵਿੱਚ ਹਨ, ਭਰਾ ਅਮਰੀਕਾ ਵਿੱਚ ਹਨ, ਸਾਰੇ ਟੱਬਰ, ਸਾਰੇ ਭਰਾ, ਸਾਰੀ ਫੈਮਿਲੀ ਵੈਲ ਸੈਟਲ ਹਨ। ਮੈਂ ਇਹਨਾਂ ਦੇ ਬੱਚਿਆਂ ਨਾਲ ਹੁਣ ਇੱਥੇ ਆਉਣ ਤੋਂ ਪਹਿਲਾਂ ਗੱਲ ਕਰਦਾ ਸੀ। ਇੱਕ ਕਹਿੰਦਾ ਮੈਂ ਅਮਰੀਕਾ 'ਚ ਟਰੱਕ ਚਲਾ ਰਿਹਾ, ਦੂਜਾ ਕਹਿੰਦਾ ਮੈਂ ਪਾਇਲਟ ਬਣ ਗਿਆ।
ਬੱਚਾ ਪਾਇਲਟ ਬਣ ਗਿਆ, ਇੱਕ ਟਰੱਕ ਚਲਾ ਰਿਹਾ, ਤੀਜਾ ਵੀ ਆਪਣੇ ਕੰਮਾਂ 'ਚ ਲੱਗਿਆ ਹੈ। ਪਰ ਜਿਹੜਾ ਪਾਇਲਟ ਬਣਿਆ ਉਹਦੀ ਵੀ ਦਾੜ੍ਹੀ ਹੈ ਬਾਬਾ ਜੀ ਵਾਂਗੂ ਵੱਡੀ ਵੱਡੀ ਦਾੜ੍ਹੀ ਵੀ ਰੱਖੀ ਹੋਈ ਹੈ ਨਾਲ। ਗੁਰਸਿੱਖੀ ਕਾਇਮ ਹੈ, ਚਾਹੇ ਟਰੱਕ ਦੇ ਸਟੀਅਰਿੰਗ ਦੇ ਉੱਤੇ ਹੱਥ ਹੋਵੇ, ਭਾਵੇਂ ਜਹਾਜ਼ ਉਡਾ ਰਹੇ ਹੋਣ ਤੇ ਭਾਵੇਂ ਸੜਕਾਂ ਤੇ ਚੱਲਦੇ ਹੋਣ, ਗੁਰਸਿੱਖੀ ਕਾਇਮ ਹੈ। ਸੋ ਇਹ ਬੜੀ ਜ਼ਰੂਰੀ ਗੱਲ ਹੁੰਦੀ ਹੈ, ਇਸ ਵੱਡੀ ਜਾਇਦਾਦ ਇਹ ਹੈ ਕਿ ਜੇ ਕਿਤੇ ਬੱਚੇ ਜੁੜੇ ਰਹਿ ਜਾਣ, ਬਾਣੀ ਨਾਲ ਜੁੜੇ ਰਹਿ ਜਾਣ, ਸਤਿਗੁਰਾਂ ਨਾਲ ਉਹਨਾਂ ਦਾ ਪਿਆਰ ਬਣਿਆ ਰਵੇ, ਜੋ ਕਿ ਬਣਿਆ ਹੋਇਆ ਹੈ, ਇਸ ਲਈ ਬਾਬਾ ਜੀ ਵਧਾਈ ਦੇ ਪਾਤਰ ਹਨ। ਤੇ ਚਾਹਣ ਅਮਰੀਕਾ 'ਚ ਰਹਿਣ, ਉੱਥੋਂ ਦਾ ਪਾਸਪੋਰਟ ਲੈਣ, ਉੱਥੇ ਆਰਾਮ ਨਾਲ ਜ਼ਿੰਦਗੀ ਦਾ ਆਨੰਦ ਲੈਣ। ਜਦੋਂ ਬੱਚੇ ਉੱਥੇ, ਪੁੱਤ ਪੋਤੇ ਸਭ ਕੁਝ ਉੱਥੇ ਹੈ, ਪਰ ਫਿਰ ਵੀ ਚਲੋ ਇਹ ਇੱਥੇ ਸੇਵਾ ਦੇ ਵਿੱਚ ਲੱਗੇ ਆ, ਜਿੱਥੇ ਲੱਗੇ ਆ, ਜਿੱਦਾਂ ਜ਼ਿੰਦਗੀ ਲੱਗੀ ਹੈ ਲੱਗੀ ਰਵੇ, ਜਿਸ ਤਰ੍ਹਾਂ ਪਿਆਰ ਵਿੱਚ ਲੱਗੇ ਆ, ਤੁਰੇ ਆ, ਤੁਰੇ ਰਹੀਏ। ਸੋ ਇਹ ਸਾਡੇ ਸਾਰਿਆਂ ਦੇ ਭਲੇ ਦਾ ਹੀ ਹੈ ਕਿ ਬਹਾਨੇ ਨਾਲ ਉਦਮ ਹੋ ਗਿਆ। ਮੇਰੇ ਕੋਲ ਵੀ ਗਏ, ਆਓ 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 ਚੱਲੀਏ ਪ੍ਰੋਗਰਾਮ ਕਰੀਏ, ਮੈਂ ਵੀ ਹਾਜ਼ਰੀ ਭਰ ਲਈ, ਤੁਸੀਂ ਸਾਰੇ ਰਲ ਮਿਲ ਬੈਠ ਗਏ, ਬਹਾਨੇ ਨਾਲ ਸਾਨੂੰ ਸਤਸੰਗ ਦਾ ਸਮਾਂ ਮਿਲ ਗਿਆ। ਤੇ ਸੱਚ ਇਹੋ ਹੀ ਹੈ ਭਰਾਵੋ, ਜੇ ਹੁਣ ਇੱਥੇ ਨਾ ਬੈਠੇ ਹੁੰਦੇ, ਭੈਣੋ ਭਰਾਵੋ ਸਾਰੇ ਨੋਟ ਕਰ ਲਓ ਵੀ ਜੇ ਆਪਾਂ ਇੱਥੇ ਨਾ ਬੈਠੇ ਹੁੰਦੇ ਤੇ ਆਪਾਂ ਇਸ ਵੇਲੇ ਕੀ ਕਰਦੇ ਹੋਣਾ ਸੀ? ਇਸ ਵੇਲੇ ਆਪਾਂ ਕੀ ਕਰਦੇ ਹੋਣਾ ਸੀ? ਆਪੋ ਆਪਣੇ ਬੈੱਡ ਤੇ ਜਾਂ ਸੋਫੇ ਤੇ ਲਿਟੇ ਹੋਣਾ ਸੀ ਤੇ ਫੋਨ ਸਾਡੇ ਹੱਥ 'ਚ ਹੋਣਾ ਸੀ। ਅਸੀਂ ਸਾਰਿਆਂ ਦਾ ਹੀ ਸਾਡਾ ਇਹੀ ਹਾਲ ਹੁੰਦਾ ਹੈ। ਕਿਹੜਾ ਬੰਦਾ ਬਾਣੀ ਪੜ੍ਹ ਰਿਹਾ ਹੋਣਾ ਹੈ? ਗੁਰਦੁਆਰੇ ਸੇਵਾ ਕਰਨ ਵਾਲਾ ਤੇ ਸਾਡੇ ਚੋਂ ਕੋਈ ਕੋਈ ਵੀ ਚੱਲ ਦੁੱਖ ਨਿਵਾਰਨ ਚੱਲਦਾ, ਕੋਈ ਸੇਵਾ ਹੀ ਕਰ ਲਈਏ ਘੰਟਾ। ਆਪਾਂ ਤੇ ਸਾਰਿਆਂ ਨੇ ਆਪੋ ਆਪਣੇ ਫੋਨਾਂ ਦੇ ਵਿੱਚ ਵੜੇ ਹੋਣਾ ਸੀ, ਰੀਲਾਂ ਚੱਲੀ ਜਾਂਦੀਆਂ, ਆਹ ਵੇਖ ਲੈ, ਆਹ ਵੇਖ ਲੈ, ਐਦਾਂ ਉਂਗਲ ਘੁੰਮੀ ਜਾਂਦੀ ਹੈ, ਐਦਾਂ ਹੀ ਚੱਲੀ ਜਾਂਦਾ ਸਾਰਾ ਦਿਨ। ਬਹਾਨਾ ਕੋਈ ਬਣੇ, ਕਿਸੇ ਬਹਾਨੇ ਅਸੀਂ ਸਤਿਗੁਰ ਦੇ ਚਰਨਾਂ 'ਚ ਤੇ ਬੈਠੇ ਆ। ਵਾਹਿਗੁਰੂ ਵਾਹਿਗੁਰੂ ਮੈਂ ਕਹੀ ਜਾਂਦਾ, ਬੋਲੋ ਬੋਲੋ ਬੋਲੋ, ਭਾਵੇਂ ਤੁਹਾਡੀ ਆਵਾਜ਼ ਬੂਝ ਮੇਰੇ ਤੱਕ ਨਹੀਂ ਆਉਂਦੀ, ਫਿਰ ਵੀ ਕਹੀ ਜਾਂਦੇ ਆ ਬੋਲੋ। ਵੀ ਬੋਲ ਲਏਗਾ, ਤੇਰੇ ਕੰਨ ਨੇੜੇ ਨੇ, ਤੇਰੇ ਸਭ ਤੋਂ ਤੇਰੇ ਹੀ ਕੰਨ ਨੇੜੇ ਨੇ, ਤੈਨੂੰ ਹੀ ਸੁਣਨਾ। ਮੈਨੂੰ ਸੁਣੇ ਨਾ ਸੁਣੇ, ਤੇਰਾ ਵਾਹਿਗੁਰੂ ਬੋਲਿਆ ਤੈਨੂੰ ਤੇ ਸੁਣੇ, ਤੈਨੂੰ ਸੁਣੇ, ਤੇਰੇ ਜੇ ਜੀਭ ਤੋਂ ਬੋਲੇਗਾ ਕੰਨਾਂ 'ਚ ਪਏਗਾ, ਹੌਲੀ ਹੌਲੀ ਮਨ ਵਿੱਚ ਵਸੇਗਾ, ਹੌਲੀ ਹੌਲੀ ਕੋਈ ਪ੍ਰੇਮ ਪੈ ਗਿਆ, ਕੋਈ ਥੋੜਾ ਬਹੁਤ ਕਿਸੇ ਹਿਸਾਬ ਨਾਲ ਕਿਸੇ ਤਰੀਕੇ ਨਾਲ ਬੰਦਾ ਜੁੜਦਾ ਜੁੜਦਾ ਜੁੜ ਜਾਂਦਾ ਗੁਰਮੁਖੋ, ਤੇ ਟੁੱਟਦਾ ਟੁੱਟਦਾ ਟੁੱਟ ਵੀ ਜਾਂਦਾ। ਜਿਹੜੀਆਂ ਚੀਜ਼ਾਂ ਨੂੰ ਟਾਈਮ ਦੇਣ ਲੱਗ ਜਾਓ, ਉਹ ਚੀਜ਼ਾਂ ਜਿਵੇਂ ਹੁਣ ਜਿਹੜੇ ਦਰਖਤ ਨੂੰ ਰੋਜ਼ ਟਾਈਮ ਦਿਓਗੇ ਦਰਖਤ ਵਧੇ ਫੁੱਲੇਗਾ।
ਜਿਸ ਰਿਸ਼ਤੇ ਨੂੰ ਤੁਸੀਂ ਟਾਈਮ ਜ਼ਿਆਦਾ ਦਿਓਗੇ, ਉਹ ਰਿਸ਼ਤਾ ਵਧੇ ਫੁੱਲੇਗਾ। ਜਿਸ ਦੋਸਤ ਨੂੰ ਰੋਜ਼ ਫੋਨ ਤੇ ਗੱਲ ਕਰੇਗਾ, ਤੇਰੀ ਦੋਸਤੀ ਕਾਇਮ ਹੋਏਗੀ। ਇਸੇ ਤਰ੍ਹਾਂ ਸਤਿਗੁਰਾਂ ਨੂੰ ਟਾਈਮ ਦੇਣ ਲੱਗੋਗੇ, ਵਾਹਿਗੁਰੂ ਵਾਹਿਗੁਰੂ ਨੂੰ ਟਾਈਮ ਦਿਓਗੇ, ਤੇਰਾ ਉੱਥੇ ਵੀ ਪਿਆਰ ਪੈ ਜਾਣਾ। ਟਾਈਮ ਤੇ ਦੇ, ਸਮਾਂ ਤੇ ਦੇ। ਮੈਂ ਬੇਨਤੀ ਬੜੀ ਵਾਰੀ ਆ, ਦੋ ਵਾਰੀ ਕਰ ਦਿੱਤੀ ਪਿਛਲੇ ਦਿਨਾਂ 'ਚ ਵੀ ਜਿੱਥੇ ਸਮਾਂ ਹੀ ਨਹੀਂ ਦਿੰਦਾ, ਤੂੰ ਕਹਿੰਦਾ ਪਿਆਰ ਨਹੀਂ ਰਿਹਾ, ਪਿਆਰ ਕਿਵੇਂ ਰਹੇਗਾ? ਤੂੰ ਟਾਈਮ ਕਿੰਨਾ ਕੁ ਦਿੰਦਾ ਦੱਸ। ਸਭ ਤੋਂ ਵੱਧ ਫੋਨ ਨੂੰ ਟਾਈਮ ਦਿੰਨੇ ਆ, ਇਹਦੇ ਬਿਨਾਂ ਜਿੰਦ ਬਚਦੀ ਨਹੀਂ। ਤੇ ਜਦੋਂ ਸਿੱਖ